ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਲੱਗੇ ਹੋਏ ਜੀ ਖੇਤ ਤਿਆਰ ਕਰਨ ਗੰਨਾ ਬੀਜਣ ਵਾਸਤੇ। ਬੂਟਿਆਂ ਵਿੱਚ ਤੇ ਗੰਨਾ ਵੱਢਿਆ ਤਾ ਪਹਿਲਾਂ, ਗੰਨਾ ਉੱਕਣਾ ਫੁੱਟਿਆ ਨਹੀਂ ਹੈਗਾ ਵਧੀਆ, ਤੇ ਮੈਂ ਕਿਹਾ ਚੱਲ ਹੁਣ ਵਾਹ ਕੇ ਹੀ ਬੀਜ ਦਿੰਦੇ, ਟਾਈਮ ਹੈਗਾ, ਇਹ ਬੀਜ ਖੜਾ ਤਾ ਆਪਣੇ ਕੋਲ। ਲੱਗੇ ਹੋਏ ਜੀ ਵਾਹੁਣ, ਦਿਖਾਉਂਦੇ ਆ ਤੁਹਾਨੂੰ। ਆਹ ਲੱਗੇ ਹੋਏ ਜੀ ਵਾਹੁਣ, ਪਹਿਲਾਂ ਤਵੀਆਂ ਨਾਲ ਵਾਹਤਾ ਤਾ, ਤੇ ਇੱਕ ਵਾਰ ਹਲ ਜੇ ਕੱਢ ਗਿਆ ਤਾ ਵਿੱਚ ਨੂੰ। ਹੁਣ ਢਿੱਲੋਂ ਤੇ ਰੂਟਾਵੇਟਰ ਮੰਗਵਾਇਆ, ਮੈਂ ਇੱਕ ਵਾਰ ਰੂਟਾਵੇਟਰ ਮਾਰ ਦੇ ਯਾਰ, ਸਾਡੇ ਟਰੈਕਟਰ ਸਟੋਰ ਗਏ ਹੋਏ ਆਲੂ ਰੱਖਣ। ਫਿਰ ਢਿੱਲੋਂ ਨੂੰ ਬੁਲਾਇਆ, ਮਹਾ ਇੱਕ ਵਾਰ ਯਾਰ ਰੂਟਾਵੇਟਰ ਮਾਰ ਜਾ, ਬਈਏ ਬੀਜ ਲੱਗੇ ਹੋਏ ਆ ਕਰਨ, ਬਾਪੇ ਕੱਲ੍ਹ ਨੂੰ ਬੀਜ ਦਾਂਗੇ। ਇੱਧਰ ਸੋਮੇ ਨੇ ਹੀ ਲੱਗੇ ਹੋਏ ਖਾਲਾਂ ਖੁਰਚਣ। ਖਾਲਾਂ ਦਾ ਬਹੁਤ ਬੁਰਾ ਹਾਲ ਹੋਇਆ ਵਾ ਤਾ। ਖਾਲ ਦਾ ਸੋਮੇ ਦੇਖ ਕੇ ਡਰ ਲੱਗਦਾ ਤਾ। ਜਿੱਦਣ ਮੈਂ ਪਾਣੀ ਛੱਡਿਆ ਉਹਨੂੰ ਮੁੱਢੇ ਨੂੰ, ਉਰੇ ਨੂੰ ਇਹ ਟੁੱਟੀ ਗਈ ਖਾਲ, ਮੇਰੀ ਬੱਸ ਹੋ ਗਈ। ਬਹੁਤ ਕੱਖ ਤਾ, ਉਹ ਖਾਲ ਦੀ ਗੱਲ ਬਣ ਗਈ। ਉਹ ਗੰਨੇ ਨੂੰ ਤਾਂ ਪਾਣੀ ਗਿਆ ਹੀ ਨਹੀਂ ਸਿਰੇ। ਖਾਲਾਂ ਯਾਰ ਸਾਫ਼ ਹੋਣ ਨਾ, ਪਾਣੀ ਕਿਤੇ ਟੁੱਟਦਾ ਨਹੀਂ ਹੈਗਾ। ਖਾਲਾਂ ਨੂੰ ਜੰਗਲੇ ਬਹੁਤ ਹੋਏ ਵਾ ਤਾ। ਇੱਕ ਅਸਲ ਵਿੱਚ ਸਾਰਾ ਸਿਆਲ ਖਾਲ ਖੁਰਚ ਵੀ ਨਹੀਂ ਹੋਈ। ਮੈਂ ਕਹਿੰਦਾ ਇਹ ਤਾਂ ਸੋਮੇ ਕੱਦੀ ਖੁਰਚੀ ਹੋਈ ਆਪਾਂ ਨੇ, ਹਨਾ? ਹਾਂ, ਚੱਲ ਹੁਣ ਗੱਲ ਬਣ ਗਈ। ਹੁਣ ਇੱਕ ਵਾਰ ਪਾਣੀ ਦੇ ਬਾਅਦ ਸਪਰੇਅ ਮਾਰ ਦੇਵੇ, ਸਪਰੇਅ ਮਾਰੀ ਹੋਈ ਸੁਥਰੀ ਹੋ ਜਾਣੀ ਐ। ਇੱਧਰ ਆਇਆ ਹੋਇਆ ਦਲਵਿੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦਲਵਿੰਦਰ, ਤੈਂ ਵੀ ਮੈਂ ਕਹਿੰਦਾ ਪਾਣੀ ਛੱਡਿਆ ਹੋਇਆ ਕਣਕ ਨੂੰ?
ਹਾਂ ਜੀ, ਪਾਣੀ ਛੱਡਿਆ ਹੋਇਆ ਅੱਜ।
ਬੂਟੇ ਤੇਰੇ ਵਧੀਆ ਚੱਲੇ ਹੋਏ ਆ। ਬੂਟੇ ਤੇਰੇ ਅਗਲੇ ਸਾਲ ਪੱਟ ਹੋ ਜਾਣੇ।
ਇੱਕ ਸਾਲ ਹੋਰ ਖੜਾਉਂਗੇ ਇਹਨਾਂ ਨੂੰ।
4 ਸਾਲ ਦੇ ਹਨਾ?
4 ਸਾਲ ਦਾ।
ਸਾਡੇ ਵੀ ਮੰਡ ਵਿੱਚ ਤਿਆਰ ਇਹ ਜੇ, ਇੱਥੇ ਤਾਂ ਚੱਲ ਵੱਧ ਆ ਬੂਟੇ। ਸਾਡੇ ਤਿਆਰ ਆ, ਅਸੀਂ ਵੀ ਰੋਕੇ ਹੋਏ ਆ। ਇੱਕ ਤਾਂ ਹੁਣ ਸਰੋਂ ਸਰੋਂ ਵਧੀਆ ਖੜੀ ਆ, ਫੇਰ ਮੈਂ ਕਿਹਾ ਵੀ ਚੱਲ ਰੋਕ ਲੈਂਦੇ ਆ, ਹਲੇ ਬਰਸਾਤ ਚ ਦੇਖਦੇ ਆ।
ਥੋੜਾ ਜਿਹਾ ਬੂਟਾ ਹੋਰ ਬਣ ਜਾਵੇ, ਫਿਰ ਪੈਸੇ ਵੀ ਵਧੀਆ ਮਿਲ ਜਾਂਦੇ ਆ।
ਉਹ ਤਾਂ ਗੱਲ ਹੈਗੀ ਆ, ਬੂਟਾ ਵਜਨ ਦਾ ਹੋਵੇ ਨਾ, ਫੇਰ ਗਾਹਕ ਵੀ ਪੈਂਦਾ। ਜੇ ਆਪ ਵੇਚਣੇ ਤਾਂ ਵੀ ਫਾਇਦਾ।
ਆਪਾਂ ਤਾਂ ਆਪੇ ਵੇਚਣੇ ਆ।
ਠੀਕ ਆ।
ਇੱਕ ਜਦ ਤੱਕ ਦੋ ਪੋਰੇ ਬਣ ਜੂਗੇ, ਹੁਣ ਹਲੇ ਇੱਕ ਪੋਰਾ ਤੇ।
ਹਾਂ, ਇਹ ਵੀ ਗੱਲ ਹੈਗੀ ਆ। ਬੂਟਿਆਂ ਨੇ ਹਾਈਟ ਹੂਟ ਵਧੀਆ ਕਰੀ ਆ। ਕਿਹੜਾ ਬੀਜ ਆ? 10 ਹੈ?
ਇਹ 48 ਉਹ ਹੈ।
ਜੀ 48?
48 ਹੈ।
ਇਹਦੇ ਵਿੱਚ ਤਾਂ ਵਜਨ ਬਥੇਰਾ ਏ।
ਇਹ 'ਚ ਤਾਂ ਬਹੁਤ ਵਜਨ ਹੈ। 10 ਦਾ ਵਜਨ ਨਹੀਂ ਦਿੰਦਾ।
10 ਚ ਵਜਨ ਘੱਟ ਆ, ਹਾਂ, ਪਰ ਉਹ ਤਿਆਰ ਛੇਤੀ ਹੁੰਦਾ।
ਤਿਆਰ ਛੇਤੀ ਹੁੰਦਾ।
ਆਹ ਸਾਡੇ 10 ਹੈ। ਸਾਲ ਵਿੱਚ ਦੇਖਿਆ ਜਾਵੇ ਦਲਵਿੰਦਰ, ਬੂਟਾ ਚੰਗਾ ਚੱਲਿਆ।
ਹਾਂ, ਬਹੁਤ ਵਧੀਆ ਚੱਲਿਆ ਹੋਇਆ।
ਹਨਾ? ਸਮਝ
ਪਰ ਨਹੀਂ, ਇਹ 10 ਨਹੀਂ ਹੈਗਾ, 48 ਹੈ। ਸਰਪੰਚ ਤੇ ਲੱਤਾ ਹੋਇਆ।
ਸਰਪੰਚ ਸਾਨੂੰ 10 ਕਹੀ ਜਾਂਦਾ।
ਸਰਪੰਚ ਵਾਲਾ ਇਹ।
ਹਾਂ।
48 ਹੈ, ਕਿਉਂਕਿ ਉਹ ਬੂਟੇ ਤੇ ਕਲਮ ਉਤਾਰੀ ਹੋਈ ਤੀ ਜਿਹੜਾ ਆਪਾਂ ਨੇ ਮੋਟਰ ਪਾ ਲਾਇਆ ਹੋਇਆ।
ਉਹਦੀ ਤੀ ਇਹ ਹੈ।
ਉਹਦੀ ਤੀ ਇਹ।
ਪਰ ਫਿਰ ਵੀ ਚੱਲਿਆ ਚੰਗਾ।
ਚੱਲਦਾ ਚੰਗਾ ਬੂਟਾ ਇਹ।
ਤੁਹਾਡੇ ਅਸਲ ਵਿੱਚ ਜਿਹਤੇ ਤੁਸੀਂ ਬੂਟੇ ਲਿਆਉਂਦੇ, ਉਹਦੇ ਬੂਟੇ ਵੀ ਵਧੀਆ।
ਬੂਟਾ ਵਧੀਆ ਉਹਦਾ। ਉਹ ਹਰ ਟਾਈਮ ਬੂਟੇ 'ਚ ਹੈ।
ਸੋ ਮੈਂ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਤਾ ਜਦ ਆ ਤਾਂ ਹਲਾਂ ਨਾਲ ਵਾਹਿਆ ਏ ਵੀ ਖੇਤ ਬਣਨਾ ਨਹੀਂ ਹੈਗਾ, ਪਰ ਬਣ ਗਿਆ ਵਧੀਆ ਕਿ ਨਹੀਂ ਦਲਵਿੰਦਰ? ਆਪਾਂ ਕਹਿ ਦਿੰਦੇ ਆ ਸਾਲ ਦੇ ਬੂਟੇ ਵਿੱਚ ਵੀ ਹਲ ਬਾਹਾਂ ਵਰਗੀਆਂ ਜੜ੍ਹਾਂ ਨਿਕਲਦੀਆਂ ਤੀਆਂ।
ਪੂਰੀਆਂ ਪੂਰੀਆਂ ਜੀ।
ਆ ਵਿਚਾਲੇ, ਸਿਆੜਾਂ ਦੇ ਵਿਚਾਲੇ ਤੱਕ ਜੜ੍ਹਾਂ ਪਈਆਂ।
ਜੇ ਬੂਟੇ ਦੀ ਮਟਾਈ ਲੈਣੀ ਤਾਂ ਫਾਲੇ।
ਹਾਂ, ਹਲ ਨਹੀਂ ਪਾਉਣੇ। ਮੈਂ ਪੋਲੇ ਪੋਲੇ ਇੱਕ ਵਾਰ ਮਾਰੇ ਆ, ਉਹ ਵੀ ਇਹ ਕੱਖ ਜਿਹਾ ਬੋਲਿਆ ਤਾ ਵਿੱਚ ਤੇ, ਤਾਂ ਹੀ ਮੈਂ ਢਿੱਲੋਂ ਨੂੰ ਬੁਲਾਇਆ, ਮੈਂ ਯਾਰ ਰੂਟਾਵੇਟਰ ਮਾਰ ਦੇ ਇੱਕ ਵਾਰ।
ਹੁਣ ਵਧੀਆ ਬਣ ਜਾਣਾ, ਨਾਲੇ ਫਾਲੇ ਵਧੀਆ ਚੱਲ ਜੂਗੇ ਗੰਨੇ ਵਾਲੇ।
ਹੁਣ ਇੱਕ ਵਾਰ ਨਾ ਬੂਟਿਆਂ ਦੇ ਵਿੱਚ ਤੇ ਸਿਆੜ ਸਾਰੇ ਖਰਚਵਾ ਦੇਣੇ ਆ।
ਸਾਫ਼ ਹੋ ਜੂ।
ਵਿੱਚ ਤੇ ਸਾਫ਼ ਕਰਾ ਦੇ। ਸੋਮਾ ਦਾ ਸਪਰੇਅ ਕਹਿਣ ਤਾਂ ਮੈਂ ਕਿਹਾ ਤੂੰ ਸਪਰੇਅ ਨਾ ਮਾਰ, ਵੀ ਖਰਚਵਾ ਏ ਦਿੰਨੇ ਆ।
ਹਰਾ ਹੋ ਜਾਣਾ ਇਹਨੇ।
ਹਾਂ, ਉਹ ਹਰਾ ਵੀ ਨਹੀਂ, ਅਸੀਂ ਦੇਖਿਆ ਫਰਕ ਦਲਵਿੰਦਰ, ਤੈਨੂੰ ਮੈਂ ਉੱਥੇ ਖਾਈ ਨੂੰ ਦਿਖਾਊਂਗਾ ਫਰਕ।
ਹਾਂ ਜੀ।
ਉੱਥੇ ਸਪਰੇਅ ਮਾਰੀ ਤੀ ਪੁੱਛ ਲੈ ਸੋਮੇ ਨੂੰ, ਇਹ ਵੀ ਮੈਨੂੰ ਕਹੀ ਗਿਆ, ਕਹਿੰਦਾ ਕਹਿੰਦੇ ਨਹੀਂ ਕੁਛ, ਬੂਟੇ ਚੱਲੇ ਨਹੀਂ।
ਹਾਂ, ਬੂਟੇ ਪਤਲੇ।
ਲਾਗ ਪਰ, ਹਾਂ, ਉਹ ਲਾ ਇੱਧਰਲੀ ਲਾਗ ਵਾਲੇ ਦੇਖੀ, ਇੱਧਰਲੇ ਬੂਟੇ ਚੱਲੇ ਹੋਏ ਆ।
ਹਾਂ।
ਇੱਧਰਲੀ ਲਾਗ ਵਾਲੇ ਬੂਟੇ ਨਹੀਂ ਚੱਲੇ। ਇੰਨਾ ਫਰਕ ਹੈ ਸਪਰੇਅ ਦਾ।
ਸਪਰੇਅ ਤੇ ਆ।
ਆ ਬਿਨਾਂ ਸਪਰੇਅ ਤੇ ਆ, ਹਾਂ। ਬੂਟਾ ਦੇਖ ਲੈ, ਇਹਦਾ ਕੋਈ ਫਰਕ ਹੈ?
ਅਸਰ ਤਾਂ ਪਜਾਉਂਦੀ ਆ।
ਅਸਰ ਹੁੰਦਾ।
ਇੱਕ ਦੇਖਿਆ ਏ, ਤੂੰ ਦੇਖ ਲਈ, ਮੈਂ ਤੈਨੂੰ ਦੱਸਦਾ, ਜਿਹੜੀ ਉੱਪਰ ਆਪਾਂ ਸਪਰੇਅ ਮਾਰ ਦਿੰਦੇ, ਉਹ ਮਾਰਦੀ ਆ।
ਉਹ ਮਾਰਦੀ।
ਉੱਥੇ ਯਾਰ ਬੇਲ ਚੜ੍ਹੀ ਹੋਈ ਤੀ ਲਾਗਾਂ ਬੂਟਿਆਂ ਦੇ ਖਾਈ ਦੇ ਨਾਲ।
ਪੰਪ ਨਾਲ।
ਉਹ ਮੈंਨੇ ਇੰਜਨ ਵਾਲੇ ਪੰਪ ਨਾਲ ਮਾਰਤੀ ਵੀ ਬੇਲ ਮਰ ਜਵੇ।
ਬਸ ਬੂਟਾ ਸੁੱਕ ਕੇ ਦੁਬਾਰਾ ਚੱਲਿਆ ਹੋਇਆ।
ਬੂਟਾ ਮੋਟਾ ਹੀ ਨਹੀਂ ਹੋਇਆ ਬੂਟਾ। ਹੁਣ ਜਿੱਕਣਾ ਆਹ ਬੂਟਾ ਚੱਲੇ ਹੋਏ ਆ, ਉਹ ਬੂਟੇ ਹੀ ਨਹੀਂ ਚੱਲੇ।
ਇੱਕ ਬਾਜਰੇ ਔਰ ਮੱਕੀ ਵਿੱਚ ਬਹੁਤ ਫਰਕ ਹੈ।
ਹਾਂ।
ਬਾਜਰਾ ਪਾਣੀ ਖਿੱਚਦਾ।
ਹਾਂ।
ਮੱਕੀ ਵਾਲਾ ਬੂਟਾ ਇੱਧਰ ਅਸੀਂ ਮੱਕੀ ਬੀਜੀ ਹੋਈ, ਪਰਾਂ ਬਾਜਰਾ ਤਾ।
ਹਾਂ।
ਉਹ ਬੂਟੇ ਦਾ ਲੱਗੇ ਫਰਕ ਦਿਖਦਾ।
ਜਾਣੀ ਬੂਟਾ ਜ਼ਿਆਦਾ ਤਾਂ ਚੱਲਦਾ ਗੰਨੇ 'ਚ। ਗੰਨੇ 'ਚ ਬੂਟਾ ਜ਼ਿਆਦਾ ਚੱਲਦਾ। ਹੁਣ ਬੀਜਣਾ ਤਾਂ ਇੱਧਰ ਉੱਧਰ ਆਪਾਂ ਨੇ ਬੂਟੇ ਲਾਏ, ਉੱਥੇ ਵੀ ਅਸੀਂ ਗੰਨਾ ਬੀਜਣਾ ਤਾ। ਪਹਿਲਾਂ ਸਲਾਹ ਹੀ ਨਹੀਂ ਤੀ ਸਾਡੀ, ਨਹੀਂ ਤਾਂ ਕੱਤਕੀ ਗੰਨਾ ਕਰ ਦੇਣਾ ਤਾ ਉੱਥੇ। ਸਲਾਹ ਹੀ ਸਾਡੀ ਬਾਅਦ 'ਚ ਬਣੀ ਆ ਵੀ ਬੂਟੇ ਉੱਥੇ ਲਾ ਦਿੰਨੇ। ਪਹਿਲਾਂ ਸਾਡਾ ਮੂਡ ਟਿੱਬੀ ਪਰ ਤਾ ਵੀ ਇੱਥੇ ਲਾ ਦਿੰਨੇ ਆ। ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉੱਥੇ ਯਾਰ ਪਾਣੀ ਨੂੰ ਔਖਾ ਹੁੰਦਾ ਏ, ਜੀਰੀ ਵਿੱਚ ਇਕੱਲੇ ਖੇਤ ਨੂੰ ਪੈਪ ਲਾਉਣਾ ਪੈਂਦਾ। ਮੈਂ ਕਿਹਾ ਤੁਸੀਂ ਉੱਥੇ ਬੂਟੇ ਹੀ ਲਾਓ। ਚਲ ਹੁਣ ਮੱਕੀ ਬੀਜ ਦੇਂਗੇ, ਮੱਕੀ ਬੀਜ ਕੇ ਗਾਹਾਂ ਦੇ ਲੋਟ ਆ ਗਿਆ, ਆਲੂ ਲਾ ਦੇਂਗੇ।
ਨਾ, ਬੂਟੇ ਵੀ ਹੋ ਜਾਣੇ।
ਬੂਟੇ ਵੀ ਹੋ ਜਾਣੇ ਆ, ਉਹ ਤਾਂ ਗੱਲ ਹੈਗੀ ਆ। ਬਾਕੀ ਦੇਖਦੇ ਆ ਜਿਵੇਂ ਲੋਟ ਆ ਗਿਆ। ਬੂਟਾ ਲੱਗਿਆ ਬਹੁਤ ਆ ਐਤਕੀਂ ਵੀ, ਨਰਸਰੀਆਂ 'ਚ ਕਿਸੇ 'ਚ ਬੂਟਾ ਮਿਲਿਆ ਕੋਈ ਨਹੀਂ ਹੈਗਾ।
ਜ਼ਿਆਦਾ ਜੀਰੀ ਕਰਕੇ ਲੋਕ ਹੋ ਗਏ।
ਉਹ ਤਾਂ ਹੈਗਾ ਹੀ ਆ।
ਤੰਗ ਬਹੁਤ ਹੋਏ ਲੋਕ।
ਬਹੁਤ ਬੂਟਾ ਲੱਗਿਆ, ਗੰਨੇ ਦੀ ਵੀ ਬਿਜਾਈ ਬਹੁਤ ਹੋਈ ਐ ਐਤਕੀਂ ਵੀ।
ਆਹ ਹਿਸਾਬ ਨਾਲ ਤਾਂ ਬੂਟੇ ਦਾ ਰੇਟ ਤੋੜ ਦੇਣਾ।
ਨਹੀਂ, ਪਰ ਦਲਵਿੰਦਰ, ਲਾਗਤ ਵੀ ਬਹੁਤ ਹੈ। ਉਹ ਸੋਮੇ ਗੱਲ ਇੱਕ ਹੋਰ ਵੀ ਹੈ, ਆਪਾਂ ਕਹਿ ਦਿੰਦੇ ਰੇਟ, ਯਾਰ ਕਿਹੜੀ ਫੈਕਟਰੀ ਵਿੱਚ ਪਲਾਈ ਪਈ ਆ, ਨਾਲ ਦੀ ਨਾਲ ਮਾਲ ਜਾਂਦਾ।
ਟੁੱਟਦਾ, 1000 ਤੋਂ ਥੱਲੇ ਤਾਂ ਨਹੀਂ ਟੁੱਟਣ ਲੱਗਿਆ, 1000 ਤਾਂ ਰਹੂਗਾ ਹੀ ਰਹੂਗਾ।
ਤੈਂ ਅੱਜ ਤੇ ਆਹ ਜਿਹੜੀ ਤੁਲਸੀ ਮਾਜਰੇ ਫੈਕਟਰੀ ਆ, ਅੱਜ ਤੇ 2 ਸਾਲ ਪਹਿਲਾਂ ਦੇਖਿਆ ਬੂਟਾ ਕਿਵੇਂ ਬਾਹਰ ਪਿਆ ਤਾ? ਹੈਗਾ ਗੇਟ ਤੇ ਬਾਹਰ ਇਹਦੇ ਕੋਲ ਮਾਲ?
ਮੈਂ ਵੀ ਇਹਦੇ ਕੋਲ ਦੋ ਗੇੜੇ ਲਾਏ ਆ ਪਿਛਲੇ ਦੇ ਪਿਛਲੇ ਸਾਲ।
ਹਾਂ।
ਮੈਂ 1100 ਨੂੰ ਦਿੱਤਾ ਤਾ ਇਹਨੂੰ, ਜਦ ਵੀ ਬੂਟਾ ਪੂਰਾ ਨਹੀਂ ਤਾ ਪੈਂਦਾ ਇਹਦੇ ਕੋਲ।
ਜਾਣੀ ਯਾਰ ਹੁਣ ਤਾਂ ਜਿਹੜੀ ਟਰਾਲੀ ਜਾਂਦੀ ਐ, ਨਾਲ ਦੀ ਨਾਲ ਮਾਲ ਉਤਰਦਾ। ਨਾਲ ਦੀ ਨਾਲ।
ਇਹਦੇ ਕੋਲ ਬਾਹਰ ਦੀ ਲੱਕੜੀ ਵੀ ਬਹੁਤ ਆਉਂਦੀ ਹੈ।
ਕਿਸੇ ਫੈਕਟਰੀ ਕੋਲ ਮਾਲ ਨਹੀਂ ਹੈਗਾ, ਬੰਨ ਮਾਜਰੇ ਉਹਦੇ ਕੋਲ ਵੀ ਮਾਲ ਨਹੀਂ ਹੈਗਾ। ਵੀ ਜਿੰਨਾ ਮਾਲ ਖਰੀਦਦੇ ਆ ਯਾਰ, ਨਾਲ ਦੀ ਨਾਲ ਸਪਲਾਈ ਜਾਂਦੀ। ਉਹ ਨਵਦੀਪ ਆਪਣੇ ਕੋਲ ਜਿਹੜਾ ਭਈਆ ਤਾ, ਉਹ ਜਮਨਾ ਨਗਰ ਫੈਕਟਰੀ ਵਿੱਚ ਹੈ, ਉਹਦਾ ਫੋਨ ਆ ਜਾਂਦਾ, ਕਹਿੰਦਾ ਉਰੇ ਤੇ ਵੀ ਬਹੁਤ ਫੈਕਟਰੀਆਂ ਏ, ਕਹਿੰਦਾ ਵੀ ਬੂਟਾ ਕਿਸੇ ਕੋਲ ਨਹੀਂ ਹੈਗਾ, ਵੀ ਨਾਲ ਦੀ ਨਾਲ ਆਉਂਦਾ।
ਹਾਂ। ਪਰ ਆਪਣੇ ਨਾਲ ਤੇ ਰੇਟ ਦਾ ਫਰਕ ਆ ਉੱਥੇ।
ਹੁਣ ਯਾਰ ਆਪਾਂ ਹਾਂ, ਹੁਣ ਆਪਾਂ ਕਹਿ ਦਿੰਨੇ ਆ ਕਿਤੇ ਆਲ ਪੰਜਾਬ 'ਚ ਬੂਟਾ ਥੋੜੋ ਲੱਗਦਾ ਏ।
200-300 ਰੁਪਏ ਦਾ ਫਰਕ। ਨਹੀਂ ਲੱਗਦਾ।
ਹੁਣ ਆਪਣੇ ਪਿੰਡ ਵਿੱਚ ਦੇਖ ਲੈ, ਆਪਣੇ ਪਿੰਡ ਵਿੱਚ ਨਹਿਰ ਕੰਨੀ ਲੱਗਦਾ ਹੀ ਨਹੀਂ, ਉਧਰ ਹੁੰਦਾ ਨਹੀਂ, ਇੱਧਰ ਹੀ ਹੁੰਦਾ।
ਉੱਥੇ ਬੂਟਾ ਮਟਾਈ ਓ ਨਹੀਂ ਕਰਦਾ।
ਹਾਂ, ਇਹ ਜ਼ਮੀਨ ਪਰ ਡਿਪੈਂਡ ਹੈ ਯਾਰ, ਜਿਹੜੀ ਜ਼ਮੀਨ ਬੂਟੇ ਨੂੰ ਫੜਦੀ ਆ ਉਹਦੇ 'ਚ ਹੋਣਾ।
ਉੱਥੇ ਹੋਣਾ।
ਇੱਧਰ ਲੱਗਿਆ ਹੋਇਆ ਢਿੱਲੋਂ, ਢਿੱਲੋਂ ਨੇ ਬਣਾਤੀ ਪਰ ਖੇਤ ਦੀ ਗੱਲ ਦਿਖਣ ਲੱਗ ਗਿਆ। ਹਾਂ। ਕਿਹੜੇ ਦਾ? ਜਿਹੜੇ ਸ਼ਾਫਟ ਚੱਲਦੀ ਉਹ ਗੇਅਰ ਆ? ਨਹੀਂ, ਪਤਾ ਨਹੀਂ, ਕ੍ਰਾਸ ਦੀਆਂ ਹੋਣੀਆਂ ਇਹ। ਹਾਂ, ਰੂਟਾਵੇਟਰ ਸੈੱਟ ਬਹੁਤ ਚੱਲਦਾ ਇਹਨਾਂ ਦਾ ਇਹ। ਉਹ ਹੈ ਪੱਤੀਆਂ ਪੈਣੇ ਵਾਲੀਆਂ, ਪੱਤੀਆਂ ਘਸੀਆਂ ਹੋਈਆਂ ਜਮੀ।
ਮਾਰਦਾ ਜਿਵੇਂ ਪੱਤੀਆਂ ਘਸੀਆਂ ਹੋਈਆਂ, ਨਹੀਂ ਤਾਂ ਹੋਰ ਰੂਟਾਵੇਟਰ ਧੜਕਾ ਮਾਰਨ ਲੱਗ ਜਾਂਦੇ।
ਜਾਣੀ ਰੂਟਾਵੇਟਰ ਮੈਂ ਇਹਨਾਂ ਨਾਲ ਕੱਦੂ ਵਿੱਚ ਦੇਖਿਆ ਕਈ ਵਾਰ ਚਲਾ ਕੇ, ਜਿੱਕਣਾ ਹੋਰ ਰੂਟਾਵੇਟਰ ਲਾਈਨ ਜੀ ਛੱਡੀ ਜਾਂਦੇ, ਸਾਲਾ ਜਮੇ ਨਹੀਂ ਛੱਡਦਾ।
ਛੱਡਦਾ ਨਹੀਂ, ਪਿੱਛੇ ਡਾਲਾ ਬੜਾ ਹੈਗਾ।
ਹਾਂ। ਲੱਗੇ ਹੋਏ ਜੀ ਗੰਨਾ ਬੀਜਣ, ਕਰਤੀ ਗੰਨੇ ਦੀ ਬਿਜਾਈ ਸ਼ੁਰੂ। ਪਹਿਲਾਂ ਵੀ ਇਹ ਖੇਤ ਵਿੱਚ ਗੰਨਾ ਹੀ ਤਾ ਜੀ, ਤਾਂ ਗੰਨੇ ਦਾ ਰੱਖਣਾ ਮੁੱਢਾ ਸੀਗਾ, ਪਰ ਥੋੜਾ ਅਗੇਤਾ ਵੱਢ ਹੋ ਗਿਆ ਤਾ ਕੁਛ ਇਹਦੇ ਵਿੱਚ ਤੇ ਥੋੜਾ ਫੁੱਟਿਆ ਘੱਟ ਤਾ। ਮੈਂ ਕਿਹਾ ਚੱਲ ਪੱਟ ਕੇ ਹੀ ਬੀਜ ਦਿੰਨੇ ਆ, ਵੀ ਚਲੋ ਕੁਛ ਨਾ ਕੁਛ ਵਧੀਆ ਹੋ ਜਾਊਗਾ। ਐਂ ਤਾਂ ਹੁਣ ਬੂਟੇ ਵੀ ਬੜੇ ਹੋ ਜਾਣੇ ਆ, ਬੂਟਿਆਂ ਦੀ ਵੀ ਮਾਰ ਤਾਂ ਪੈਂਦੀ ਆ ਫਿਰ ਗੰਨੇ ਨੂੰ ਵੀ। ਚਲੋ ਜਿਵੇਂ ਹੁਣ ਬੀਜੜ ਬੀਜ ਹੋ ਗਿਆ, ਵਧੀਆ ਹੋ ਜਾਊਗਾ ਗੰਨਾ। ਪਿਛਲੇ ਸਾਲ ਵੀ ਪਹਿਲਾਂ ਬੀਜਣ ਨੂੰ ਇਹ ਲੇਟ ਹੋ ਗਿਆ ਸੀਗਾ ਖੇਤ। ਪਹਿਲਾਂ ਸਰ੍ਹੋਂ ਤੀ, ਸਰ੍ਹੋਂ ਵਿੱਚ ਬੂਟੇ ਲਾਤੇ ਤੇ ਆਪਾਂ ਨੇ, ਫੇਰ ਬੀਜਿਆ ਸੀਗਾ ਗੰਨਾ ਸਰ੍ਹੋਂ ਵੱਢ ਕੇ। ਉਦੋਂ ਵੀ ਅਪ੍ਰੈਲ ਵਿੱਚ ਬੀਜਿਆ ਤਾ। ਕੁਛ ਗੰਨਾ ਥੋੜਾ ਜੰਮਣ ਨੂੰ ਖਰਾਬ ਹੋ ਗਿਆ ਸੀਗਾ ਇਹਦੇ ਵਿੱਚ। ਤੇ ਅੱਜ ਆਹ ਖੇਤ ਬੀਜਿਆ ਜਾਊਗਾ। ਉਸ ਤੋਂ ਬਾਅਦ ਫਿਰ ਕੱਲ੍ਹ ਨੂੰ ਆਲੂ ਪੱਟਣ ਲੱਗਣਾ ਏ। ਆਲੂ ਪੱਟ ਕੇ ਉੱਥੇ ਰਹਿੰਦਾ ਕਿੱਲਾ ਗੰਨਾ ਬੀਜਣਾ ਹੋਰ, ਕਿੱਲਾ ਗੰਨੇ ਦਾ ਹੋਰ ਬੀਜ ਦੂੰਗੇ ਉਹਦੇ ਵਿੱਚ। ਬੀਜ ਆਪਣੇ ਕੋਲ ਖੜਾ ਏ। ਇੱਕ ਥੋੜਾ ਮੋਟਰ ਪਰ ਉੱਧਰ ਪਾਣੀ ਦਾ ਘੱਟ ਸਰਦਾ ਤਾ ਜੀਰੀ ਵਿੱਚ, ਥੋੜਾ ਪਾਣੀ ਦਾ ਸਰਨ ਲੱਗ ਜੂਗਾ ਨਾਲੇ। ਨਾਲੇ ਚਲੋ ਗੰਨੇ ਦੀ ਫਸਲ ਵਧੀਆ ਏ ਤਾਂ।
ਬਸ ਉਰੇ ਨਿਬੜ ਜਾਣਾ ਇਹ ਕੰਮ, ਬੰਦੇ ਰੱਖੇ ਹੋਏ ਤੇ ਆਪਾਂ ਨੇ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।